ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਗੱਟਾ ਬਾਦਸ਼ਾਹ। ਗੱਟਾ ਬਾਦਸ਼ਾਹ ਪਿੰਡ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ। ਮਖੂ ਤੋਂ ਜੇਕਰ ਆਪਾਂ ਦੋਸਤੋ ਦੂਰੀ ਦੀ ਗੱਲ ਕਰ ਲਈਏ ਤੇ ਮਖੂ ਤੋਂ ਕੋਈ ਅੱਠ ਕਿਲੋਮੀਟਰ ਦੀ ਦੂਰੀ ਹੈਗੀ ਆ ਦੋਸਤੋ ਪਿੰਡ ਗੱਟੇ ਬਾਦਸ਼ਾਹ ਦੀ। ਤੇ ਨਾਲ ਲੱਗਦੇ ਪਿੰਡ ਫਤਿਹਗੜ੍ਹ ਸਭਰਾ, ਸ਼ਹੀਦ ਸ਼ਾਮ ਸਿੰਘ ਅਟਾਰੀ, ਠੀਕ ਆ ਜੀ। ਤੇ ਇੱਕ ਪਾਸੇ ਦੋਸਤੋ ਦੀਨੇ ਕੇ ਪਿੰਡ ਬਿਲਕੁਲ ਨਜ਼ਦੀਕ ਆ, ਬੱਟੂ ਭੱਟੀ ਪਿੰਡ ਦੀ ਵੀ ਥੋੜੀ ਦੂਰੀ ਆ। ਇਹ ਪਿੰਡ ਜਿਹੜੇ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਗੱਟੇ ਬਾਦਸ਼ਾਹ ਕਰਨੀ ਆ। ਤੇ ਵੀਰ ਜਗਸੀਰ ਸਿੰਘ ਹੋਣਾ ਦੇ ਘਰ ਪਹੁੰਚੇ ਆ ਦੋਸਤੋ। ਜਿੱਦਾਂ ਕਿ ਤੁਸੀਂ ਸਾਰੇ ਵੀਰ ਦੇਖ ਰਹੇ ਜੇ, ਬਿਲਕੁਲ ਘਰੇਲੂ ਮਾਲ ਆ ਵੀਰ ਦੇ ਕੋਲ। ਤੇ ਘਰੇਲੂ ਪਸ਼ੂਆਂ ਦੇ ਵਿੱਚੋਂ ਅੱਜ ਦੋਸਤੋ ਇੱਕ ਵੀਰ ਮੱਝ ਸੇਲ ਕਰਦਾ ਪਿਆ। ਪੂਰਾ ਰਿਕਾਰਡ, ਪੂਰੀ ਡਿਟੇਲ ਤੁਹਾਨੂੰ ਇਸ ਮੱਝ ਦੀ ਮਿਲ ਜੂਗੀ। ਵੀਰ ਜਗਸੀਰ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਆਪਾਂ। ਸੋ ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਮੱਝ ਦਾ ਪਿੱਛੇ ਸੂਬਿਆਂ ਦੇ ਵਿੱਚ ਵੀ ਦੋਸਤੋ ਚੰਗਾ ਮਿਲਕ ਰਿਕਾਰਡ ਰਿਹਾ। ਇਸ ਵਾਰ ਤੀਜਾ ਸੂਆ ਸੂਣ ਜਾ ਰਹੀ ਹੈ ਵੀਰ ਦੇ ਦੱਸਣ ਦੇ ਮੁਤਾਬਿਕ। ਅੱਜ ਤੋਂ ਅੱਗੇ ਕਿੰਨੇ ਦਿਨ ਬਾਕੀ ਹੈ ਸੂਣ ਦੇ ਵਿੱਚ, ਉਹ ਪੂਰੀ ਗੱਲਬਾਤ ਆਪਾਂ ਇਸ ਕਵਰੇਜ ਵਿੱਚ ਕਰ ਲਾਂਗੇ। ਸੋ ਜਿਹੜੇ ਵੀਰ ਨੂੰ ਇਹ ਮੱਝ ਝੋਟੀ ਪਸੰਦ ਆਊਗੀ ਦੋਸਤੋ, ਵਿਸ਼ੇਸ਼ ਤੌਰ ਤੇ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਜੇ। ਪਿੰਡ ਗੱਟਾ ਬਾਦਸ਼ਾਹ ਵਿਜ਼ਿਟ ਕਰਕੇ ਤੁਸੀਂ ਬਿਲਕੁਲ ਅੱਖੀ ਦੇਖ ਸਕਦੇ ਜੇ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਜਗਸੀਰ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਜਗਸੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਠੀਕ ਠਾਕ ਜੀ?
ਹਾਂਜੀ ਹਾਂਜੀ
ਠੀਕ ਆ। ਅੱਛਾ ਵੀਰ ਜਗਸੀਰ, ਜਿਹੜੀ ਆਪਣੇ ਕੋਲ ਵੀਰੇ ਇਹ ਮੱਝ ਆ ਤੇ ਬਰੀਡ ਵਾਈਜ਼ ਵੇਖ ਲਈਏ ਤੇ ਮੋਹਰਾ ਦੇ ਵਿੱਚ ਹੀ ਮੋਸਟਲੀ ਚਲੋ ਆਪਾਂ ਮੰਨਦੇ ਵੀ ਆ ਜਾਂਦੀ ਆ।
ਹਾਂਜੀ।
ਬਾਕੀ ਥੋੜਾ ਜਿਹਾ ਕਰੈਕਟਰ ਮਾਰਕਿੰਗ ਵੀ ਆਪਾਂ ਇਸ ਮੱਝ ਦੀ ਦਿਖਾ ਦਾਂਗੇ ਵੀਰਾਂ ਨੂੰ।
ਹਾਂਜੀ।
ਤੇ ਪਿਛਲੇ ਸੂਬੇ ਦਾ ਰਿਕਾਰਡ ਦੱਸ ਦਈਏ ਵੀ ਪਹਿਲੇ ਦੂਜੇ ਸੂਬੇ ਆਪਾਂ ਚੋਈ ਆ, ਕੀ ਰਿਕਾਰਡ ਰਿਹਾ ਇਹਦਾ ਆਪਣੇ ਘਰ ਦਾ ਘਰੇਲੂ?
ਹਾਂਜੀ। ਵੀਰੇ ਪਹਿਲੇ ਸੂਏ ਨੇ ਬਾਰਾਂ ਲੀਟਰ ਤੋਂ ਸਟਾਰਟਿੰਗ ਕੀਤੀ ਸੀਗੀ ਤੇ ਦੂਜੇ ਸੂਏ ਸਾਡੇ ਕੋਲ ਪੰਦਰਾਂ ਸੋਲਾਂ ਲੀਟਰ ਤੇ ਨਾਰਮਲ ਚੱਲਦੀ ਰਹੀ ਹੈ, ਨਾਰਮਲ ਸਾਂਭ ਤੇ ਸਾਡੇ ਤੇ।
ਜੀ ਜੀ
ਹਾਂਜੀ, ਜਿਹੜੀ ਘਰੇਲੂ ਸਾਂਭ ਆਪਾਂ ਕਰਦੇ ਹਾਂ ਪਸ਼ੂਆਂ ਦੀ, ਉਹਨੇ ਕਿਤੇ ਪੰਦਰਾਂ ਸੋਲਾਂ ਕਿਲੋ ਤੇ ਰੂਟੀਨ 'ਚ ਚੱਲਦੀ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਸ ਵਾਰ ਹੁਣ ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਤੀਜੇ ਸੂਏ ਦੀ ਗੱਭਣ ਆ ਜੀ ਹੁਣ।
ਤੀਜੇ ਸੂਬੇ ਦੀ।
ਹਾਂਜੀ।
ਠੀਕ ਹੈ ਜੀ। ਤੇ ਦੋਸਤੋ ਤੀਜਾ ਸੂਆ ਇਸ ਵਾਰ ਇਹ ਮੱਝ ਨੇ ਸੂਣਾ। ਅੱਛਾ ਵੀਰ ਜਗਸੀਰ, ਅੱਗੇ ਕਿਸ ਸੀਮਨ ਤੋਂ ਇਹ ਗੱਭਣ ਆਪ ਹੁਣ?
ਇਹ ਵੀਰੇ ਸ਼ੇਰੂ ਤੋਂ ਗੱਭਣ ਆ ਜੀ ਇਸ ਵਾਰ।
ਸ਼ੇਰੂ ਤੋਂ, ਮੋਹਰਾ ਦੇ ਸ਼ੇਰੂ ਸੀਮਨ ਤੋਂ ਗੱਭਣਾ।
ਹਾਂਜੀ ਹਾਂਜੀ।
ਥੋੜਾ ਜਿਹਾ ਸਟਰਾ ਆਪਾਂ ਨੇੜੇ ਤੋਂ ਦਿਖਾ ਦਈਏ ਵੀਰਾਂ ਨੂੰ। ਆਹ ਲਓ ਜੀ। ਸੋ ਦੋਸਤੋ ਥੋੜਾ ਜਿਹਾ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਿਓ, ਮੈਂ ਜਿੰਨਾ ਵੀ ਹੋ ਸਕਦਾ ਤੁਹਾਨੂੰ ਦਿਖਾਉਣ ਦੀ ਫੋਕਸ ਕਰਨ ਦੀ ਕਰਦਾ। ਆਹ ਲਓ ਜੀ, ਠੀਕ ਆ ਜੀ। ਸ਼ੇਰੂ ਬੁੱਲ ਤੋਂ ਦੋਸਤੋ ਇਹ ਆਪ ਗੱਭਣ ਆ ਤੇ ਸਟਰਾ ਵੀਰ ਦੇ ਕੋਲੇ ਅਵੇਲੇਬਲ ਆ। ਪਿਛਲੇ ਸੂਬਿਆਂ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਪੰਦਰਾਂ ਲੀਟਰ ਜਿਹੜੀ ਪਹਿਲੇ ਦੂਜੇ ਦੂਜੇ ਸੂਬੇ ਦੀ ਮਿਲਕਿੰਗ ਜਿਹੜੀ ਆ ਇਸ ਮੱਝ ਨੇ ਦੁੱਧ ਚਵਾਇਆ। ਤੇ ਹੁਣ ਜੇਕਰ ਆਪਾਂ ਗੱਲ ਕਰ ਲਈਏ ਦਿਨ ਵੀਰ ਕਿੰਨੇ ਕੁ ਸਮਾਂ ਹਜੇ ਬਾਕੀ ਆ ਪੂਰੇ ਹੋਣ ਦੇ ਵਿੱਚ?
ਇਹ ਵੀਰੇ ਇਹਦੇ ਵੀਹ ਫਰਵਰੀ ਨੂੰ ਦਿਨ ਪੂਰੇ ਆ ਜੀ।
ਵੀਹ ਫਰਵਰੀ ਨੂੰ, ਅੱਜ ਛੇ ਤਰੀਕ ਆ, ਜਿੱਦਾਂ ਕਿ ਹਜੇ ਚੌਦਾਂ ਦਿਨ ਬਾਕੀ ਆ ਸੂਣ ਦੇ ਵਿੱਚ।
ਹਾਂਜੀ ਹਾਂਜੀ
ਦਿਨ ਪੂਰਿਆਂ ਦੇ ਵਿੱਚ ਉੱਤੇ ਵੀ ਦਿਨ ਲੈ ਜਾਂਦੀ ਆ ਫਿਰ।
ਹਾਂਜੀ। ਉੱਤੇ ਦੋ ਚਾਰ ਦਿਨ ਕਈ ਵਾਰ ਵੱਧ ਲੈ ਜਾਂਦੀ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਹੁਣ ਆਪਾਂ ਤੁਹਾਨੂੰ ਪੂਰੀ ਜਿਹੜੀ ਇਹ ਮੱਝ ਦਿਖਾ ਦਿੰਦੇ ਆ, ਪੂਰਾ ਬਾਡੀ ਸਟਰਕਚਰ ਇਸ ਮੱਝ ਦਾ ਦਿਖਾਉਣੇ ਆ। ਲਓ ਜੀ। ਸੋ ਫੇਸ ਕੁਆਲਿਟੀ ਵੀ ਕੋਈ ਵੀਰ ਵੇਖ ਕੇ ਚੈੱਕ ਕਰ ਸਕਦਾ। ਥੋੜਾ ਜਿਹਾ ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਜਿਵੇਂ ਨਾ ਮੱਥਾ ਕਈ ਵਾਰ ਪਸ਼ੂ ਰਗੜ ਲੈਂਦੇ ਆ, ਥੋੜ੍ਹੇ ਜਿਹੇ ਵਾਲ ਜਿਹੜੇ ਵਾਈਟ ਕੁਝ ਕੁ ਜਿਹੜੇ ਤੁਹਾਨੂੰ ਮੱਥੇ ਤੋਂ ਦਿਸਣਗੇ, ਕੋਈ ਕੋਈ ਦਸਾਂ ਬਾਰਾਂ ਵਾਲਾਂ ਦੀ ਆਪਾਂ ਗੱਲ ਕਰ ਸਕਦੇ ਹਾਂ, ਥੋੜ੍ਹੇ ਜਿਹੇ ਵਾਲ ਹੈਗੇ ਆ, ਠੀਕ ਆ। ਉਹ ਦੱਸਣਾ ਫਰਜ਼ ਬਣਦਾ ਆਪਣਾ, ਕਿਉਂਕਿ ਜਿਹੜੇ ਵੀਰ ਨੇ ਕਿ ਨਸਲ ਬਰੀਡ ਤੇ ਕੰਮ ਕਰਨਾ, ਕਿਉਂਕਿ ਸ਼ੇਰੂ ਤੋਂ ਗੱਭਣਾ ਜਿੱਦਾਂ ਕਿ ਕੱਟੀ ਆ ਜੇ, ਫੀਮੇਲ ਆ ਜੇ, ਚਾਹੇ ਮੇਲ ਆ ਜੇ। ਸੋ ਬਹੁਤ ਵਧੀਆ ਗੱਲ ਆ ਦੋਸਤੋ, ਪੰਦਰਾਂ ਸੋਲਾਂ ਪੰਦਰਾਂ ਕਿਲੋ ਦੁੱਧ ਤੋਂ ਜਿਹੜਾ ਅੱਗੇ ਦੋਸਤੋ ਬੱਚਾ ਆ ਰਿਹਾ ਆਪਣਾ, ਉਹ ਵੀ ਗਾਂ ਆਪਾਂ ਬਰੀਡ ਪਰਪਸ ਉੱਪਰ ਜਿਹੜਾ ਦੋਸਤੋ ਕਿਸੇ ਵੀਰ ਨੇ ਕੰਮ ਕਰਨਾ, ਕੱਟੀ ਆਉਂਦੀ ਹੈ ਤੇ ਗਾਂ ਹੋਰ ਪਰਸੈਂਟੇਜ ਆਉਂਦੀ ਵੱਧ ਜਾਊਗੀ। ਤੇ ਬਾਕੀ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਹਜੇ ਚੌਦਾਂ ਕੁ ਦਿਨ ਬਾਕੀ ਹੈ ਸੂਣ ਦੇ ਵਿੱਚ। ਲਓ ਜੀ। ਅੱਛਾ ਜਗਸੀਰ ਵੀਰੇ, ਖੋਲ ਕੇ ਮਾੜਾ ਤੋੜ ਕੇ ਦਿਖਾ ਦਈਏ। ਸੋ ਦੋਸਤੋ ਡਿਟੇਲ ਸਾਰੇ ਵੀਰਾਂ ਨੂੰ ਸਮਝ ਆ ਗਈ ਹੋਊਗੀ, ਡਿਟੇਲ ਚੰਗੀ ਖਾਸੀ ਹੈ, ਕਿਉਂਕਿ ਪਹਿਲੇ ਸੂਇਆਂ ਦੇ ਵਿੱਚ ਵੀ ਕੋਈ ਜੇਕਰ ਪਹਿਲਣ ਝੋਟੀ ਦੀ ਗੱਲ ਕਰ ਲਈਏ ਬਾਰਾਂ ਤੇਰਾਂ ਤੋਂ ਕਰਮਾਂ ਵਾਲੀ ਸਟਾਰਟ ਹੋਈ ਹੋਊਗੀ ਤੇ ਦੂਜੇ ਸੂਏ ਕੋਈ ਪੰਦਰਾਂ ਕੁ ਕਿਲੋ ਦੁੱਧ ਇਹਨੇ ਚਵਾਇਆ ਹੋਊਗਾ। ਇਸ ਵਾਰ ਵੀ ਆਪਾਂ ਚੰਗੀ ਉਮੀਦ ਕਰਦੇ ਹਾਂ। ਰਾਜੀ ਵਜਨ ਫੁੱਲ ਬੜਾ ਫੁੱਲ ਹੈਗਾ, ਫੁੱਲ ਵੱਡੀ ਮੱਝ ਆ। ਕੋਈ ਵੀਰ ਜਿਹੜਾ ਵੀ ਕੋਈ ਮੰਨ ਕੇ ਆ ਰਿਹਾ ਖਰੀਦਣ ਤੇ ਇੱਕ ਆਈਡੀਆ ਮੰਨ ਕੇ ਕੋਈ ਵੀਰ ਆਵੇ ਵੀ ਫੁੱਲ ਵਜਨਦਾਰ ਚੰਗੇ ਵਜਨ ਵਜੂਦ ਵਾਲੀ ਆਰਡਰ ਕੁਆਲਿਟੀ ਤੁਹਾਨੂੰ ਆਪਾਂ ਬਿਲਕੁਲ ਨੇੜੇ ਤੋਂ ਦਿਖਾਵਾਂਗੇ। ਆ ਦੇਖੋ ਜੀ, ਸੋ ਢਿੱਲਾਂ ਕਾਫੀ ਆ, ਲੇਵਾ ਆਰਡਰ ਕਾਫੀ ਸੋਹਣਾ ਬਣਾ ਕੇ ਤਿਆਰ ਕਰੂਗੀ ਕਰਮਾਂ ਵਾਲੀ। ਬਾਕੀ ਆ ਆਰਡਰ ਦੀ ਸ਼ੇਪ ਤੁਸੀਂ ਵੇਖ ਕੇ ਇੱਕ ਜੱਜਮੈਂਟ ਕਰ ਹੀ ਲੈਣੀ ਆ। ਐਚ ਐਫ ਵਹਿੜਾ ਵਾਂਗੂ ਦੋਸਤੋ ਆਰਡਰ ਬਣਾ ਕੇ ਤਿਆਰ ਕਰੂਗੀ। ਸੋ ਚੌੜੇ ਪਿੱਠ ਪੁੜੇ ਦੇ ਵਿੱਚ, ਠੀਕ ਆ ਜੀ, ਸੋਹਣੀ ਵੱਡੀ ਹਾਈਟ। ਤੇ ਆਹ ਦੇਖੋ ਜੀ, ਠੀਕ ਠੀਕ ਆ ਜੀ। ਅੱਛਾ ਜਗਸੀਰ ਵੀਰ, ਇਹਨੂੰ ਇੱਕ ਦੋ ਵਾਰੀ ਗੇੜੇ ਇਹਨੂੰ ਕਢਾ ਦਈਏ, ਤੋੜ ਦਈਏ ਜੀ, ਠੀਕ ਆ। ਸੋ ਬਹੁਤ ਵੀਰ ਫੋਨ ਕਾਲਾਂ ਕਰਦੇ ਵੀ ਘਰ ਦੇ ਵਿੱਚੋਂ ਘਰੇਲੂ ਮਾਲ ਦੇ ਵਿੱਚੋਂ ਜੇਕਰ ਕੋਈ ਪਸ਼ੂ ਨਿਕਲੇ ਤਾਂ ਵੀਰ ਜ਼ਰੂਰ ਦੱਸਿਆ ਜੇ। ਫਿਲਹਾਲ ਦੋਸਤੋ ਇੱਕ ਇਸੇ ਵੀਡੀਓ ਮਾਧਿਅਮ ਰਾਹੀਂ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਹੁੰਦੀ ਆ ਚੀਜ਼, ਤੇ ਅੱਗੇ ਜਿਹੜੇ ਵੀਰ ਨੂੰ ਜੱਚਦੀ ਆ, ਪਸੰਦ ਆਉਂਦੀ ਆ, ਉਹ ਤੁਸੀਂ ਬਿਲਕੁਲ ਪਹਿਲ ਦੇ ਆਧਾਰ ਤੇ ਸੌਦਾ ਕਰਦੇ ਜਾਂ ਓਨਰ ਦੇ ਨਾਲ। ਸੋ ਆਹ ਦੇਖੋ ਜੀ, ਠੀਕ ਹੈ ਜੀ। ਸੋ ਕਾਫੀ ਸੋਹਣੀ ਸਟਰਕਚਰ ਦੀ ਮਾਲਕਣ ਆ, ਵੱਡੇ ਸਟਰਕਚਰ ਦੇ ਵਿੱਚ ਆ, ਕੋਈ ਛੋਟੀ ਜੀ ਝੋਟੀ ਜਾਂ ਛੋਟੀ ਜੀ ਮੱਝ ਨਾ ਮੇਰਾ ਵੀਰ ਕੋਈ ਸਮਝੇ। ਆਈਡੀਆ ਮੈਂ ਤੁਹਾਨੂੰ ਦੱਸ ਦਿੱਤਾ ਵੀ ਫੁੱਲ ਵਜਨ ਵਜੂਦ ਵਾਲੀ ਆ, ਕਾਫੀ ਵੱਡਾ ਕੱਦ ਕਾਠ, ਚੌੜੇ ਪਿੱਠ ਪੁੱਠੇ ਦੇ ਵਿੱਚ ਤੇ ਚੰਗੀ ਰਾਜੀ, ਚੰਗੀ ਜੰਮੀ ਪਲੀ, ਠੀਕ ਆ ਜੀ। ਸੋ ਸੇਵਾ ਕੀਤੀ ਵੀਰ ਹੁਣਾਂ ਦੀ ਝਲਕਾ ਮਾਰ ਮਾਰ ਜਿਹੜੀ ਦੋਸਤੋ ਦਿਸ ਰਹੀ ਆ, ਕਿਉਂਕਿ ਐਡਾ ਪਸ਼ੂ ਸਾਂਭਣਾ ਤਿਆਰ ਕਰਨਾ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਖਾਲਾ ਜੀ ਦਾ ਵਾੜਾ ਨਹੀਂਗਾ। ਸੋ ਕਾਫੀ ਮਿਹਨਤ ਲੱਗਦੀ ਇਹੋ ਜਿਹਾ ਪਸ਼ੂ ਤਿਆਰ ਕਰਨਾ ਹੋਵੇ ਤਾਂ। ਸੋ ਬਾਕੀ ਥਣ ਥੁਣ ਪੂਰੀ ਸਾਫ ਸੁਥਰੀ ਆ ਕਰਮਾਂ ਵਾਲੀ। ਅੱਛਾ ਤੇ ਜਗਸੀਰ ਵੀਰ, ਸੂਣ ਤੋਂ ਬਾਅਦ ਹਰ ਵਾਰੀ ਆਈ ਹੈ ਤੇ ਬਣ ਜਾਂਦੀ ਹੈ ਫਿਰ ਇਹ ਆਈ ਮਤਲਬ ਟੀਕੇ ਤੇ ਖੜਦੀ ਹੈ ਜਦ ਤੱਕ ਮਾਲੀ ਤੋਂ ਜੰਪ ਲਵਾਇਆ ਕਦੀ?
ਹਾਂਜੀ ਹਾਂਜੀ। ਹਾਂ, ਨਹੀਂ, ਟੀਕੇ ਤੋਂ ਜੀ। ਪਹਿਲੇ ਸੂਏ ਦੀ ਆਪਣੇ ਕੋਲੋਂ ਕੱਟੀ ਹੈ ਦਸ ਛੱਬੀ ਨੜਿਨਵੇਂ ਦੀ।
ਟੀਕੇ ਤੋਂ ਹੀ ਛੱਬੀ ਦਸ ਛੱਬੀ ਨੜਿਨਵੇਂ ਦੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਪਹਿਲੇ ਸੂਬੇ ਦੇ ਵਿੱਚ ਕੱਟੀ ਨੂੰ ਜਨਮ ਦਿੱਤਾ ਸੀ ਤੇ ਕੱਟੀ ਵੀ ਵੀਰ ਹੁਣਾਂ ਦੇ ਕੋਲ ਆ, ਕਾਫੀ ਚੰਗੀ ਸੋਹਣੀ ਗਰੋਥ ਦੇ ਵਿੱਚ। ਉਹ ਸਾਹਮਣੇ ਤੁਸੀਂ ਦੇਖ ਰਹੇ ਜੇ ਦਸ ਛੱਬੀ ਨੜਿਨਵੇਂ ਦੀ ਮਗਰ ਕੱਟੀ ਆਈ ਸੀ ਜਦੋਂ ਪਹਿਲਾ ਸੂਬਾ ਸੂਈ ਆ, ਤੇ ਦੂਜੇ ਸੂਬੇ ਦੇ ਵਿੱਚ ਵੀ ਕੱਟੀ ਪਾਈ ਸੀ ਇਹਨੇ।
ਨਹੀਂ ਵੀਰ ਜੀ, ਕੱਟਾ ਸੀ, ਉਹ ਆਪਾਂ ਸੇਲ ਕਰਤਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਾਕੀ ਜਗਸੀਰ ਵੀਰ ਮਿਲਦੀ ਲੰਮਾ ਸਮਾਂ ਹੀ ਆ ਪੂਰਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਨੰਬਰ ਬੋਲ ਦਈਏ ਤੇ ਇਹਦਾ ਮੁੱਲ ਦੀ ਗੱਲ ਕਰ ਲਈਏ, ਮੁੱਲ ਕਿਵੇਂ ਕਰਨਾ ਫਿਰ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ ਆਪਾਂ।
ਫੋਨ ਤੇ ਆ।
ਹਾਂਜੀ।
ਮਤਲਬ ਇਹ ਵੀ ਤੁਹਾਡਾ ਇਰਾਦਾ ਵੀ ਕੋਈ ਦਸ ਪੰਦਰਾਂ ਕੁ ਦਿਨ ਹਜੇ ਆਈਡੀਆ ਪਿਆ ਸੂਣ ਚ, ਤੇ ਹੋ ਸਕਦਾ ਵੀ ਪਸ਼ੂ ਅ, ਤਿਆਰੀ ਤੇ ਕਵੀਰਾਂ ਵਿਕਦਾ।
ਹਾਂਜੀ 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 ਹਾਂਜੀ
ਅੱਜ ਆਪਾਂ ਧਿਆਨ ਦੇ ਵਿੱਚ ਚੀਜ਼ ਲਿਆਤੀ ਹੈ ਵੀ ਹੋ ਸਕਦਾ ਵੀ ਤਿਆਰੀ ਤੇ ਵਿਕੇ ਤੇ ਫਿਰ ਰੇਟ ਕੁਝ ਹੋਰ ਹੁੰਦੇ ਆ।
ਹਾਂਜੀ, ਰੇਟ ਕੁਝ ਹੋਰ ਹੋਣਗੇ ਜੀ। ਜੇ
ਤੇ ਨੰਬਰ ਆਪਣੇ ਜਗਸੀਰ ਵੀਰੇ ਬੋਲ ਦਈਏ ਜਿਨ੍ਹਾਂ ਤੇ ਵੀਰਾਂ ਨੇ ਸੰਪਰਕ ਕਰਨਾ।
ਨੰਬਰ ਜੀ ਸਤਾਨਵੇਂ ਸੱਤ ਸਤਾਨਵੇਂ ਅਠਾਨਵੇਂ ਇੱਕ ਸੌ ਚਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਇਸ ਕਵਰੇਜ ਵਿੱਚ ਆ ਇੱਕ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਸੀਗੀ। ਨੰਬਰ ਸਕਰੀਨ ਤੇ ਚੱਲਦੇ ਆ, ਜਿਹੜੇ ਵੀਰ ਨੂੰ ਪਸੰਦ ਜਚੂਗੀ ਦੋਸਤੋ ਸੌਦਾ ਤੁਸੀਂ ਕਰ ਲਿਓ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜਗਸੀਰ।
ਸਤਿ ਸ਼੍ਰੀ ਅਕਾਲ।